Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਅੱਜ ਕੈਨੇਡਾ ਪੋਸਟ ਬਾਰੇ। ਕੈਨੇਡਾ ਪੋਸਟ ਨੇ ਆਪਣੇ 50 ਮੈਨੇਜਰ ਜਿਹੜੇ ਨੇ ਉਹ ਨੌਕਰੀ ਤੋਂ ਕੱਢ ਦਿੱਤੇ ਨੇ। ਦੂਜਾ, ਮੈਟਰੋ ਵੈਨਕੂਵਰ ਦੀ ਜਨਸੰਖਿਆ 30 ਲੱਖ ਤੱਕ ਪਹੁੰਚ ਗਈ ਆ। ਚੌਥੀ ਗੱਲਬਾਤ ਕਰਨੀ, ਜਿਹੜੇ ਡਾਕਟਰ ਦਵਾਈਆਂ ਲਿਖ ਰਹੇ ਆ ਉਹਦੀ ਜਾਂਚ ਦਾ ਰੌਲਾ ਰੱਪਾ ਪੈ ਰਿਹਾ ਇਸ ਵੇਲੇ। ਕੈਨੇਡਾ ਦੀਆਂ ਵਸਤਾਂ ਖਰੀਦਣ ਦਾ ਰੁਝਾਨ ਲਗਾਤਾਰ ਵੱਧ ਰਿਹਾ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਵੀ ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਕੈਨੇਡਾ ਸਰਕਾਰ ਨੇ ਮੈਟਾ ਉੱਪਰ ਜਿਹੜੀ ਮਸ਼ਹੂਰੀਆਂ ਸੰਬੰਧੀ ਨੀਤੀ ਆ ਉਹਦੇ ਵਿੱਚ ਬਦਲਾਅ ਕਰ ਲਿਆ। ਸਭ ਤੋਂ ਪਹਿਲੀ ਗੱਲਬਾਤ ਕੈਨੇਡਾ ਪੋਸਟ ਦੇ ਲੇ ਆਫਸ ਬਾਰੇ। ਕੈਨੇਡਾ ਪੋਸਟ ਨੇ 50 ਮੈਨੇਜਰਸ ਨੂੰ ਲੇ ਆਫ ਕਰ ਦਿੱਤਾ ਆ। ਕੰਪਨੀ ਨੇ ਲਗਭਗ 50 ਜਿਹੜੀਆਂ ਮੈਨੇਜਮੈਂਟ ਦੀਆਂ ਜੌਬਸ ਸੀਗੀਆਂ, ਇਸ ਹਫਤੇ ਦੇ ਵਿੱਚ ਜਿਹੜੀ ਫਾਈਨੈਂਸ਼ੀਅਲ ਪ੍ਰੋਬਲਮ ਆ ਉਹਦੇ ਨਾਲ ਪੂਰਾ ਨਜਿੱਠਣ ਦੇ ਲਈ ਉਹਨਾਂ ਨੇ ਕੱਟ ਕਰ ਦਿੱਤੇ ਆ। ਬਹੁਤੇ ਜਿਹੜੇ ਲੇ ਆਫਸ ਆ ਆਟਵਾ ਤੇ ਟੋਰਾਂਟੋ ਦੇ ਵਿੱਚ ਹੋਏ ਆ। ਅੱਧੇ ਮਤਲਬ ਮੈਨੇਜਰ ਜਿਹੜੇ ਸੀਗੇ ਆਟਵਾ ਬੇਸ ਸੀਗੇ ਤੇ ਦੂਜੇ ਟੋਰਾਂਟੋ ਦੇ, ਤੇ ਕੁਝ ਹੋਰ ਲੋਕੇਸ਼ਨਸ ਵੀ ਇਹਦੇ ਵਿੱਚ ਦੱਸੀਆਂ ਜਾ ਰਹੀਆਂ। ਅਸੀਂ ਜਾਣਦੇ ਹਾਂ ਕਿ ਕੈਨੇਡਾ ਪੋਸਟ ਦਾ ਪਿਛਲੇ ਸਮੇਂ ਦੇ ਵਿੱਚ ਸਟ੍ਰਾਈਕ ਹੋਈ ਸੀ, ਜ਼ਬਰਦਸਤੀ ਇਹਨਾਂ ਨੂੰ ਕੰਮ ਤੇ ਬੁਲਾਇਆ ਗਿਆ ਸੀ, ਉਹਦੀ ਜਾਂਚ ਚੱਲ ਰਹੀ ਆ। ਜਿਹੜੇ ਇਹਨਾਂ ਦੇ ਮੁਲਾਜ਼ਮ ਨੇ ਉਹ ਕਹਿੰਦੇ ਵੀ ਕੰਪਨੀ ਕੋਲ ਪੈਸਾ ਹੈਗਾ, ਬੜਾ ਰੈਵਨਿਊ ਆ ਇਹਨਾਂ ਦੇ ਕੋਲ, ਤੇ ਸਿਰਫ ਸਾਡੀਆਂ ਤਨਖਾਹਾਂ ਨਹੀਂ ਵਧਾ ਰਹੇ, ਹੋਰ ਪਾਸੇ ਪੈਸਾ ਇੱਥੋਂ ਕੱਢ ਕੇ ਲਾਇਆ ਜਾ ਰਿਹਾ। ਕੰਪਨੀ ਕਹਿੰਦੀ ਆ ਕਿ ਹੁਣ ਪੋਸਟ ਕਰਦਾ ਹੀ ਕੋਈ ਨਹੀਂ ਕੁਛ, ਜਿਹੜਾ ਕੰਮ ਕਾਰ ਬਹੁਤ ਮਤਲਬ ਘਟ ਗਿਆ, ਲੋਕ ਮੇਲ ਦੇ ਵਿੱਚ ਬਹੁਤਾ ਕੁਛ ਪਾਉਂਦੇ ਨਹੀਂ, ਇਸ ਕਰਕੇ ਸਾਰੇ ਦਾ ਸਾਰਾ ਕੰਮ ਘਾਟਾ ਪਾ ਕੇ ਮਤਲਬ ਚਲਾਉਣਾ ਪੈ ਰਿਹਾ ਇਹਨੂੰ। ਤੇ ਉਹਨਾਂ ਨੇ 50 ਜਿਹੜੀਆਂ ਮੈਨੇਜਮੈਂਟ ਲੈਵਲ ਦੀਆਂ ਪੋਸਟਾਂ ਸੀ ਉਹਨਾਂ ਦੇ ਵਿੱਚੋਂ ਬੰਦਿਆਂ ਨੂੰ ਕੱਢ ਦਿੱਤਾ ਹੈ। ਹਾਲਾਂਕਿ ਹੁਣ ਲੋਕ ਚਿੰਤਤ ਨੇ ਕਿ ਮੇਲ ਸਰਵਿਸਿਜ਼ ਦੇ ਉੱਤੇ ਕਿੰਨਾ ਕੁ ਅਸਰ ਪਊਗਾ, ਪਰ ਕੈਨੇਡਾ ਪੋਸਟ ਕਹਿੰਦੀ ਆ ਵੀ ਡਾਕ ਦੇ ਉੱਤੇ ਤਾਂ ਕੋਈ ਅਸਰ ਨਹੀਂ ਪੈਣਾ, ਜਿਹੜੇ ਰੈਗੂਲਰ ਮੇਲ ਆ ਉਹਦੇ ਉੱਤੇ ਕੋਈ ਅਸਰ ਨਹੀਂ ਇਸ ਜੌਬ ਕੱਟ ਦਾ, ਤੇ ਉਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ। ਜਾਣਦੇ ਹਾਂ ਅਸੀਂ ਕਿ ਕੰਪਨੀ ਦਾ ਬਹੁਤ ਵੱਡਾ ਰੌਲਾ ਪਿਆ ਪਿਛਲੇ ਸਮੇਂ ਦੇ ਵਿੱਚ, ਤੇ ਕੰਪਨੀ ਦੁਆਰਾ ਕਿਹਾ ਜਾ ਰਿਹਾ ਕਿ ਲਾਸਟ ਕੁਆਟਰ ਦੇ ਵਿੱਚ 313 ਮਿਲੀਅਨ ਡਾਲਰ ਦਾ ਇਹਨਾਂ ਨੂੰ ਘਾਟਾ ਪਿਆ, ਤੇ ਹੁਣ ਇਹਨਾਂ ਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਇਹ ਘਾਟਾ ਹੋਰ ਵੀ ਵੱਡਾ ਹੋ ਜਾਣਾ। ਯੂਨੀਅਨ ਨੇ ਸਿੱਧੀ ਸਿੱਧੀ ਆਲੋਚਨਾ ਕੀਤੀ ਹੈ। ਜਿਹੜੀ ਪੋਸਟਲ ਵਰਕਰਸ ਯੂਨੀਅਨ ਹੈ CUPW, ਉਹਨਾਂ ਨੇ ਸਵਾਲ ਕੀਤਾ ਕਿ ਜਿਹੜੇ ਵਰਕਰਸ ਨੇ ਉਹਨਾਂ ਨੂੰ ਕਿਉਂ ਫਾਈਨੈਂਸ਼ੀਅਲ ਪ੍ਰੋਬਲਮ ਦੇ ਲਈ ਬਲੇਮ ਕੀਤਾ ਜਾ ਰਿਹਾ, ਵੀ ਪਾਲਿਸੀ ਮੇਕਰ ਜਾਂ ਉੱਤੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਰੇ ਕੁਛ ਦਾ। ਜਿਹੜੇ ਐਗਜ਼ੀਕਿਊਟਿਵਸ ਨੇ ਉਹ ਇੰਨੀਆਂ ਹਾਈ ਸੈਲਰੀਜ਼ ਲੈ ਰਹੇ ਆ, ਉਹਨਾਂ ਨੂੰ ਬੋਨਸ ਮਿਲ ਰਿਹਾ, ਉਹਨਾਂ ਦੀਆਂ ਤਨਖਾਹਾਂ ਇੰਨੀਆਂ ਜ਼ਿਆਦਾ ਹੈ, ਇਸ ਲੈਵਲ ਦੇ ਉੱਤੇ ਕੁਛ ਨਹੀਂ ਕੀਤਾ ਜਾ ਰਿਹਾ, ਹੇਠਾਂ ਲੋਕਾਂ ਨੂੰ ਕੱਢਿਆ ਜਾ ਰਿਹਾ। ਪਿਛਲੇ ਸਾਲ 55,000 ਤੋਂ ਜ਼ਿਆਦਾ ਜਿਹੜੇ ਪੋਸਟਲ ਵਰਕਰ ਸੀਗੇ ਇੱਕ ਮਹੀਨੇ ਤੋਂ ਜ਼ਿਆਦਾ ਲੰਬੇ ਸਮੇਂ ਦੇ ਲਈ ਸਟ੍ਰਾਈਕ ਦੇ ਉੱਤੇ ਗਏ ਸੀਗੇ। 4 ਹਫ਼ਤੇ ਇਹ ਸਟ੍ਰਾਈਕ ਚੱਲਦੀ ਰਹੀ, ਜਿਹੜੀ ਮੇਲ ਦੀ ਡਿਲੀਵਰੀ ਸੀ ਪੂਰੇ ਕੈਨੇਡਾ ਦੇ ਵਿੱਚ ਰੁਕੀ ਰਹੀ, ਜਿਹਦੇ ਉੱਤੇ ਬਹੁਤ ਵੱਡਾ ਅਸਰ ਪਿਆ। ਹੁਣ ਹਾਇਰਿੰਗ ਇਹਨਾਂ ਨੇ ਰੋਕ ਦਿੱਤੀ ਆ।
ਪਿਛਲੇ ਸਾਲ ਜਿਹੜੇ ਮੈਨੇਜਰਸ, ਨਵੇਂ ਮੈਨੇਜਰ ਸੀਗੇ, ਉਹਨਾਂ ਨੂੰ ਇਹਨਾਂ ਨੇ ਕੋਈ ਵੀ ਕਿਸੇ ਵੀ ਨਵੇਂ ਮੈਨੇਜਰ ਨੂੰ ਹਾਇਰ ਨਹੀਂ ਕੀਤਾ ਤੇ ਕੰਪਨੀ ਜਿਹੜੀ ਆ ਉਹ ਜਿਹੜਾ ਬੰਦਾ ਰਿਟਾਇਰ ਹੋ ਜਾਂਦਾ, ਉਹਦੀ ਥਾਂ ਦੇ ਉੱਤੇ ਵੀ ਕੋਈ ਨਹੀਂ ਰੱਖਦੇ। ਮਤਲਬ ਨਾ ਤਾਂ ਮੈਨੇਜਰ ਹਾਇਰ ਕੀਤਾ, ਨਾ ਹੀ ਜਿਹੜੀਆਂ ਰਿਟਾਇਰਿੰਗ ਜੌਬਸ ਆ ਉਹਨਾਂ ਨੂੰ ਰਿਪਲੇਸ ਕੀਤਾ ਜਾ ਰਿਹਾ। ਔਰ ਜ਼ਿਆਦਾ ਜਨਵਰੀ ਦੇ ਵਿੱਚ ਹੋਰ ਕੱਟ ਲੱਗੇ ਆ, ਲਗਭਗ 20% ਜਿਹੜੇ ਸੀਨੀਅਰ ਐਗਜ਼ੀਕਿਊਟਿਵਸ ਨੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਸਰਕਾਰ ਨੇ 1 ਬਿਲੀਅਨ ਡਾਲਰ ਦਾ ਲੋਨ ਦਿੱਤਾ ਜਨਵਰੀ ਦੇ ਵਿੱਚ। ਜਿਹੜੇ ਫੈਡਰਲ ਸਰਕਾਰ ਆ, ਇਹਨਾਂ ਨੇ ਕੈਨੇਡਾ ਪੋਸਟ ਨੂੰ 1 ਬਿਲੀਅਨ ਡਾਲਰ ਦਾ ਲੋਨ ਦਿੱਤਾ ਵੀ ਤੁਸੀਂ ਚੱਲਦੇ ਰਵੇ, ਤੁਹਾਡਾ ਕੰਮ ਰੁਕੇ ਨਾ, ਮਤਲਬ ਹੈਲਪ ਟੂ ਸਟੇ ਓਪਨ ਜਿਹਨੂੰ ਕਿਹਾ ਜਾ ਸਕਦਾ। ਪਰ ਇੰਡਸਟਰੀ ਦੇ ਵਿੱਚ ਤਬਦੀਲੀਆਂ ਬਹੁਤ ਵੱਡੀਆਂ ਵੱਡੀਆਂ ਆ ਰਹੀਆਂ ਆ। ਕੈਨੇਡਾ ਪੋਸਟ ਦਾ ਜਿਹੜਾ ਫਾਈਨੈਂਸ਼ੀਅਲ ਪ੍ਰੋਬਲਮ ਆ, ਉਹ ਇਸ ਕਰਕੇ ਆ ਕਿ ਲੋਕ ਹੁਣ ਮੇਲ ਯੂਜ਼ ਨਹੀਂ ਕਰਦੇ। ਜਿਹੜੀ ਲੇਬਰ ਕਾਸਟ ਆ, ਉਹ 2018 ਤੋਂ ਲੈ ਕੇ ਹੁਣ ਤੱਕ ਲਗਾਤਾਰ ਉੱਤੇ ਜਾ ਰਹੀ ਆ। ਇਸ ਕਰਕੇ ਇਹ ਕੰਪਨੀ ਘਾਟੇ 'ਚ ਆ। ਪਰ ਦੇਖੋ ਹੁਣ ਯੂਨੀਅਨ ਕੀ ਕਰਦੀ ਆ, ਸਟ੍ਰਾਈਕ ਤੁਸੀਂ ਕਰ ਨਹੀਂ ਸਕਦੇ ਤੇ ਕੰਪਨੀ ਜਿਹੜੀ ਆ ਉਹ ਫਾਈਨੈਂਸ਼ੀਅਲ ਘਾਟੇ ਦੇ ਵਿੱਚ ਚੱਲ ਰਹੀ ਆ। ਅਗਲੀ ਗੱਲਬਾਤ ਦੋਸਤੋ ਮੈਟਰੋ ਵੈਨਕੂਵਰ ਦੀ ਪਾਪੂਲੇਸ਼ਨ ਬਾਰੇ। ਮੈਟਰੋ ਵੈਨਕੂਵਰ ਦੀ ਪਾਪੂਲੇਸ਼ਨ 30 ਮਿਲੀਅਨ ਦੇ ਉੱਤੇ ਪਹੁੰਚ ਗਈ ਆ, ਮਾਫੀ ਚਾਹੁੰਦੇ, 30 ਲੱਖ ਦੇ ਉੱਤੇ ਪਹੁੰਚ ਗਈ ਹੈ, ਯਾਨੀ ਕਿ 3 ਮਿਲੀਅਨ ਦੇ ਉੱਤੇ ਪਾਪੂਲੇਸ਼ਨ ਪਹੁੰਚ ਚੁੱਕੀ ਆ। ਰੀਜਨ ਦੀ ਜਿਹੜੀ ਪਾਪੂਲੇਸ਼ਨ ਆ, ਅਫੀਸ਼ੀਅਲੀ 3 ਮਿਲੀਅਨ ਨੂੰ ਕ੍ਰਾਸ ਕਰ ਗਈ ਹੈ, ਜਿਹੜੀ ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਦੱਸ ਰਹੇ ਆ। ਸਰੀ ਸਭ ਤੋਂ ਤੇਜ਼ੀ ਨਾਲ ਗਰੋ ਕਰ ਰਿਹਾ। ਸਰੀ ਦੀ ਪਾਪੂਲੇਸ਼ਨ 33% ਲਾਸਟ 10 ਇਅਰਸ ਦੇ ਵਿੱਚ ਗਰੋ ਹੋਈ ਆ। ਲੈਂਗਲੀ ਦੀ 40% ਗਰੋ ਹੋਈ ਆ। ਇਹ ਜਿਹੜੀ ਜਿੱਡੀ ਵੱਡੀ ਗਰੋਥ ਆ, ਇਹਦੇ ਨਾਲ ਜਿਹੜੇ ਇੱਥੇ ਜ਼ਿਆਦਾ ਹਾਊਸਿੰਗ ਚਾਹੀਦੀ ਆ, ਜ਼ਿਆਦਾ ਸਕੂਲ ਚਾਹੀਦੇ ਆ, ਜ਼ਿਆਦਾ ਮੈਡੀਕਲ ਸਰਵਿਸਿਜ਼ ਚਾਹੀਦੀਆਂ ਤੇ ਇਸ ਪਾਪੂਲੇਸ਼ਨ ਨੂੰ ਸਪੋਰਟ ਕਰਨ ਦੇ ਲਈ ਇਨਫਰਾਸਟ੍ਰਕਚਰ ਜਿਹੜਾ ਆ ਉਹ ਜ਼ਿਆਦਾ ਚਾਹੀਦਾ। ਸ਼ਹਿਰਾਂ ਨੂੰ ਆਹ ਜਿਹੜਾ ਇਨਫਰਾਸਟ੍ਰਕਚਰ ਆ, ਇਹਨੂੰ ਮਤਲਬ ਚੰਗੇ ਤਰੀਕੇ ਨਾਲ ਯੂਜ਼ ਕਰਨ ਦੇ ਲਈ ਨਵੀਆਂ ਸਰਵਿਸਿਜ਼ ਐਡ ਕਰਨੀਆਂ ਪੈਣਗੀਆਂ ਜਿਹੜੀਆਂ ਇੱਥੇ ਜੋੜਨੀਆਂ ਆ। ਫਰੇਜ਼ਰ ਦੇ ਬਿਲਕੁਲ ਸਾਊਥ ਵਾਲੇ ਪਾਸੇ ਜਿਹੜਾ ਏਰੀਆ ਆ ਫਰੇਜ਼ਰ ਰਿਵਰ ਦੇ, ਸਕੂਲ, ਹਸਪੀਟਲ, ਜ਼ਿਆਦਾ ਜਿਹੜੀਆਂ ਪਬਲਿਕ ਸਰਵਿਸਿਜ਼ ਚਾਹੀਦੀਆਂ ਕਮਿਊਨਿਟੀਜ਼ ਦੀ ਹੈਲਪ ਕਰਨ ਦੇ ਲਈ। ਇਮੀਗ੍ਰੇਸ਼ਨ ਇਹਦੀ ਡਰਾਈਵਿੰਗ ਫੋਰਸ ਆ। ਬੇਸਿਕਲੀ ਗਰੋਥ ਹੋਈ ਕਿਉਂ ਆ? ਉਹ ਇਮੀਗ੍ਰੇਸ਼ਨ ਕਰਕੇ ਹੋਈ ਆ। ਵੱਡਾ ਰੀਜ਼ਨ ਇਹ ਆ ਪਾਪੂਲੇਸ਼ਨ ਦੇ ਵਿੱਚ ਵਾਧੇ ਦਾ ਕਿ ਜ਼ਿਆਦਾ ਲੋਕ ਜਿਹੜੇ ਕੈਨੇਡਾ ਨੂੰ ਮੂਵ ਕਰੇ ਆ ਪਿਛਲੇ ਸਮੇਂ ਵਿੱਚ, ਜਦੋਂ ਕੈਨੇਡਾ ਦੇ ਵਿੱਚ ਆਉਂਦੇ ਤਾਂ ਉਹਦੇ ਵਿੱਚੋਂ ਵੱਡਾ ਹਿੱਸਾ ਇੱਕ ਇੱਥੇ ਮੈਟਰੋ ਵੈਨਕੂਵਰ ਦੇ ਵਿੱਚ ਵੀ ਆ ਕੇ ਰਹਿੰਦਾ ਹੈ। ਸਰਕਾਰ ਨੇ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਘਟਾਈ ਆ, ਨੰਬਰ ਲਿਮਟ ਕਰ ਦਿੱਤੇ ਆ ਨਵੇਂ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਤੇ ਇਹਨਾਂ ਨੇ ਕਿਹਾ ਕਿ 3,95,000 ਇਸ ਸਾਲ ਦੇ ਵਿੱਚ ਪੱਕਾ ਕਰਨਾ ਆ। ਹਾਊਸਿੰਗ ਤੇ ਮੈਡੀਕਲ ਜਿਹੜੀ ਕੇਅਰ ਆ, ਉਹ ਵੱਡਾ ਕੰਸਰਨ ਬਣਿਆ ਆ। ਜ਼ਿਆਦਾ ਲੋਕ ਆਉਣ ਦਾ ਮਤਲਬ ਇਹ ਆ ਕਿ ਘਰਾਂ ਦੇ ਲਈ, ਹੈਲਥ ਕੇਅਰ ਦੇ ਲਈ ਡਿਮਾਂਡ ਬਹੁਤ ਵਧੀ ਆ। ਪਹਿਲਾਂ ਵੀ ਇੱਥੇ ਰਹਿਣਾ ਜਿਹੜਾ ਇਹ ਕਾਫੀ ਮੁਸ਼ਕਲ ਹੋਇਆ ਆ। ਪਾਪੂਲੇਸ਼ਨ ਇੱਕ ਮਾਈਲਸਟੋਨ ਆ ਇਹ 3 ਮਿਲੀਅਨ ਦਾ।
ਜਿੰਨੀ ਤੇਜ਼ੀ ਦੇ ਨਾਲ ਇੱਕ ਪੋਜ਼ਿਟਿਵ ਸਾਈਨ ਆ ਮੈਟਰੋ ਵੈਨਕੂਵਰ ਦੇ ਗਰੋ ਕਰਨ ਦਾ। ਤੁਸੀਂ ਦੇਖੋ ਵੀ ਕਿੰਨੀ ਪਾਪੂਲੇਸ਼ਨ, ਸਾਰੀ ਦੀ ਸਾਰੀ BC ਦੀ ਪਾਪੂਲੇਸ਼ਨ ਇੱਥੇ ਹੀ ਰਹਿੰਦੀ ਆ, ਬਾਕੀ ਤਾਂ ਬਹੁਤ ਥੋੜ੍ਹੀ ਆ। ਕੈਨੇਡਾ ਦੇ ਵਿੱਚ ਦੋ ਹਿੱਸੇ ਵੱਡੇ ਨੇ, ਉਧਰਲੇ ਪਾਸੇ ਜਿਹੜਾ ਅੰਟੈਰੀਓ ਵਾਲਾ ਤੇ ਇੱਧਰਲੇ ਪਾਸੇ BC ਵਾਲਾ। ਜ਼ਿਆਦਾ ਪਾਪੂਲੇਸ਼ਨ ਇੱਥੇ ਇੱਕ ਜਿਹੜੀ ਹੈਗੀ ਆ ਤੇ BC ਦੇ ਵਿੱਚ ਸਾਰੀ ਦੀ ਸਾਰੀ ਪਾਪੂਲੇਸ਼ਨ ਲਗਭਗ ਇੱਥੇ ਆ ਮੈਟਰੋ ਵੈਨਕੂਵਰ ਦੇ ਵਿੱਚ ਜ਼ਿਆਦਾ ਰਹਿੰਦੀ ਹੈ। ਹੁਣ ਗਰੋਥ ਜਿਹੜੀ ਹੈ ਇਹਨੂੰ ਮੈਨੇਜ ਕੀਤਾ ਜਾਣਾ ਚਾਹੀਦਾ ਤਾਂ ਕਿ ਲੋਕ ਜਿਹੜੇ ਆ ਉਹ ਉਹਨਾਂ ਦੇ ਨਾਲ ਟਰਾਂਸਪੋਰਟੇਸ਼ਨ, ਜੌਬਸ ਦਾ ਸਾਰਾ ਕੁਝ ਜਿਹੜਾ ਆ ਉਹ ਇੱਥੇ ਚੰਗੇ ਤਰੀਕੇ ਦੇ ਨਾਲ ਹੋ ਸਕੇ। ਸੋ ਜਿਹੜਾ ਵੈਨਕੂਵਰ ਇੱਕ ਮੇਜਰ ਅਰਬਨ ਏਰੀਆ ਆ ਬ੍ਰਿਟਿਸ਼ ਕੋਲੰਬੀਆ ਦਾ, ਮੇਨ ਆ ਇਹ। 21 ਮਿਊਨਿਸਪੈਲਿਟੀਜ਼ ਇਹਦੇ ਵਿੱਚ ਆਉਂਦੀਆਂ ਆ। ਸਭ ਤੋਂ ਜ਼ਿਆਦਾ ਪਾਪੂਲੇਸ਼ਨ ਵਾਲਾ ਰੀਜਨ ਵੀ ਇਹੀ ਆ ਜਿਹੜਾ ਕੈਨੇਡਾ ਦੇ ਵਿੱਚ ਕਹਿ ਲਓ ਕਿ ਟੋਰਾਂਟੋ ਤੇ ਮੌਂਟਰੀਅਲ ਤੋਂ ਬਾਅਦ ਤੀਜਾ ਸਭ ਤੋਂ ਵੱਡਾ ਇਹ ਮੈਟਰੋਪੋਲੀਟਨ ਏਰੀਆ ਆ। ਸੋ ਇਹਦੀ ਨੈਚੁਰਲ ਬਿਊਟੀ ਇੱਥੇ ਬਹੁਤ ਆ, ਲੋਕ ਇਸ ਕਰਕੇ ਵੀ ਆਉਂਦੇ ਆ। ਇੱਥੇ ਮਾਊਂਟੇਨਸ ਨੇ, ਫੋਰੈਸਟ ਨੇ ਜਾਂ ਪੈਸੀਫਿਕ ਓਸ਼ੀਅਨ ਆ ਇੱਥੇ। ਸੋ ਕਲਾਈਮੇਟ ਵੀ ਜਿਹੜਾ ਇੱਥੇ ਮਤਲਬ ਇੱਕ ਹੈਗੀ ਆ ਚੀਜ਼ ਜਿਹਦੇ ਕਰਕੇ ਲੋਕ ਇੱਧਰਲੇ ਪਾਸੇ ਆਉਂਦੇ ਆ। ਸੋ ਇਕਨੋਮਿਕ ਕਲਚਰਲ ਹੱਬ ਆ ਵੈਨਕੂਵਰ ਆਪਣੇ ਆਪ ਦੇ ਵਿੱਚ। ਇਕਨੋਮੀ ਬਹੁਤ ਸਟਰੋਂਗ ਆ, ਜਿੰਨੀਆਂ ਫਿਲਮਾਂ ਇੱਥੇ ਬਣਦੀਆਂ, ਟੈਕਨੋਲੋਜੀ, ਟ੍ਰੇਡ, ਟੂਰਿਜ਼ਮ ਤੇ ਜਿੰਨਾ ਕਲਚਰਲ ਇੱਥੇ ਕਮਿਊਨਿਟੀਜ਼ ਆ, ਉਹ ਸਾਰਾ ਕੁਝ ਇੱਥੇ ਇੱਕ ਬਹੁਤ ਵੱਡਾ। ਉਹਦੇ ਨਾਲ ਨਾਲ ਹੁਣ ਚੈਲੰਜ ਵੀ ਆ ਮੈਟਰੋ ਵੈਨਕੂਵਰ ਦਾ ਜਿਹੜਾ। ਜਦੋਂ ਅਸੀਂ ਇਹ ਕਹਿੰਦੇ ਕਿ ਮੈਟਰੋ ਵੈਨਕੂਵਰ, ਇਹਦਾ ਮਤਲਬ ਇਹ ਆ ਕਿ 21 ਮਿਊਨਿਸਪੈਲਿਟੀ ਜਿੱਦਾਂ ਦੱਸਿਆ ਇੱਥੇ ਆਉਂਦੀਆਂ ਨੇ। ਜਿਹੜੇ ਸ਼ਹਿਰ ਨੇ ਬਰਨਬੀ, ਉਹਦੇ ਨਾਲ ਹੀ ਕੋਕਿਟਲਮ, ਉਹਦੇ ਨਾਲ ਹੀ ਉਰੇ ਲੈਂਗਲੀ, ਇੱਧਰ ਨੂੰ ਫਿਰ ਮੈਪਲ ਰਿਜ, ਨਿਊ ਵੈਸਟਮਿਨਸਟਰ, ਨਾਰਥ ਵੈਨਕੂਵਰ, ਪੈਟ ਮੀਡੋ, ਪੋਰਟ ਕੋਕਿਟਲਮ ਤੇ ਪੋਰਟ ਮੂਡੀ, ਰਿਚਮੰਡ, ਸਰੀ, ਵੈਨਕੂਵਰ ਤੇ ਵਾਈਟ ਰੌਕ। ਇਹ ਜਿਹੜੀਆਂ 13 ਸ਼ਹਿਰ ਨੇ ਜਾਂ ਜਿਹੜੀਆਂ ਡਿਸਟ੍ਰਿਕਟ ਮਿਊਨਿਸਪੈਲਿਟੀਜ਼ ਨੇ, Delta, Langley township North Vancouver district ਆ ਤੇ ਵੈਸਟ ਵੈਨਕੂਵਰ ਜਿਹੜੇ ਇਹਦੇ ਵਿੱਚ ਹੈਗੇ ਨੇ। ਕੁਝ ਵਿਲੇਜਿਸ ਨੇ ਜਿਵੇਂ ਐਨਮੋਰ ਆ, ਜਿਹੜਾ ਬੈਕਾਰਾ ਆ, ਲਾਇਨ ਬੇ ਆ ਜਾਂ ਕੁਝ ਜਿਹੜੇ ਬਰਾਊਨ ਆਈਲੈਂਡ ਮਿਊਨਿਸਪੈਲਿਟੀ ਆ, ਇਹ ਵੀ ਇਹਦੇ ਵਿੱਚ ਆਉਂਦੀ ਹੈ। ਸੋ ਇੱਕ ਵੱਡਾ ਹਿੱਸਾ ਤੇ ਇਹਦੀ ਪਾਪੂਲੇਸ਼ਨ ਇੱਥੇ ਤੱਕ ਪਹੁੰਚ ਜਾਣੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਗੱਲਬਾਤ ਆ। ਤੇ ਪਰ ਇਹਦੇ ਨਾਲ ਇਹ ਵੀ ਹੈ ਕਿ ਇੱਥੇ ਇਨਫਰਾਸਟ੍ਰਕਚਰ ਜਿਹੜਾ ਉਸੇ ਹਿਸਾਬ ਦੇ ਨਾਲ ਡਿਵੈਲਪ ਹੋਣਾ ਚਾਹੀਦਾ। ਅਗਲੀ ਗੱਲਬਾਤ ਦੋਸਤੋ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਿਨਿਸਟਰੀ ਆਫ ਹੈਲਥ ਇਹ ਕਹਿ ਰਹੀ ਆ ਕਿ ਜਿਹੜੀਆਂ ਦਵਾਈਆਂ ਪ੍ਰਸਕ੍ਰਾਈਬ ਕੀਤੀਆਂ ਜਾ ਰਹੀਆਂ, ਖਾਸ ਕਰ ਓਪੀਓਡਸ, ਓਪੀਓਡਸ ਜਿਹੜੀਆਂ ਪੇਨ ਕਿਲਰ ਨੇ, ਪ੍ਰਸਕ੍ਰਾਈਬ ਦਾ ਮਤਲਬ ਡਾਕਟਰ ਮਰੀਜ਼ ਨੂੰ ਪਰਚੀ ਲਿਖ ਕੇ ਦਿੰਦਾ, ਫਿਰ ਉਹ ਫਾਰਮਾਸਿਸਟ ਕੋਲ ਜਾਂਦਾ ਤੇ ਉਹ ਦਵਾਈ ਉਹਨੂੰ ਮਿਲ ਜਾਂਦੀ ਆ। ਏਅਰਪੋਰਟ ਇਹ ਕਹਿ ਰਹੀ ਆ ਕਿ ਇਹਦੇ ਵਿੱਚ ਕੁਝ ਗੜਬੜ ਆ ਕਿਤੇ। ਗੱਲ ਤੇ ਬੜੀ ਸਿੱਧੀ ਹੋਣੀ ਚਾਹੀਦੀ ਹੈ ਵੀ ਬੰਦੇ ਦੇ ਦਰਦ ਹੁੰਦਾ, ਉਹ ਡਾਕਟਰ ਦੇ ਕੋਲ ਗਿਆ, ਡਾਕਟਰ ਨੇ ਪਰਚੀ ਲਿਖਤੀ, ਫਾਰਮਾਸਿਸਟ ਨੇ ਉਹਨੂੰ ਦੇ ਦਿੱਤੀ ਤੇ ਬੰਦੇ ਨੇ ਦਵਾਈ ਖਾ ਲਈ ਮਰੀਜ਼ ਨੇ। ਗੱਲ ਇੰਨੀ ਸਿੱਧੀ ਨਹੀਂ ਆ ਇੱਥੇ, ਕਿਤੇ ਨਾ ਕਿਤੇ ਵਿੱਚ ਕੁਛ ਜਿਹੜੀ ਗੜਬੜ ਹੋ ਰਹੀ। ਗੜਬੜ ਕਿੱਥੇ ਹੋ ਰਹੀ ਆ ਕਿ ਇਹ ਅਸਲ ਦੇ ਵਿੱਚ ਜਿੰਨੀਆਂ ਉਹ ਪੇਨ ਕਿਲਰ ਨੇ, ਜਾਣੀਆਂ ਤੇ ਉਹਨਾਂ ਕੋਲ ਚਾਹੀਦੀਆਂ ਜਿਨ੍ਹਾਂ ਨੂੰ ਲੋੜ ਆ ਇਹਦੀ, ਪਰ ਇਹ ਗੈਰ ਕਾਨੂੰਨੀ ਤੌਰ ਤੇ ਇਹ ਦਵਾਈ ਮਾਰਕੀਟ ਦੇ ਵਿੱਚ ਵੇਚੀ ਜਾ ਰਹੀ ਆ। ਬ੍ਰਿਟਿਸ਼ ਕੋਲੰਬੀਆ ਦੇ, ਕੈਨੇਡਾ ਦੇ ਅਤੇ ਇੱਥੋਂ ਤੱਕ ਦੂਜਿਆਂ ਦੇਸ਼ਾਂ ਦੇ ਕਈ ਹਿੱਸਿਆਂ ਦੇ ਵਿੱਚ ਇਹ ਪੇਨ ਕਿਲਰ ਗੈਰ ਕਾਨੂੰਨੀ ਤੌਰ ਤੇ ਭੇਜੇ ਜਾ ਰਹੇ। ਉਹ ਪੇਨ ਕਿਲਰ ਜਿਹਨਾਂ ਨੂੰ ਡਾਕਟਰ ਲਿਖ ਕੇ ਦਿੰਦਾ ਤੇ ਫਾਰਮਾਸਿਸਟ ਉਹਨਾਂ ਨੂੰ ਦਿੰਦੇ ਆ। ਸਰਕਾਰ ਦਾ ਇੱਕ ਡਾਕੂਮੈਂਟ ਇਹ ਕਹਿੰਦਾ ਆ ਕਿ ਕਿੰਨੇ ਜਿਹੜੇ ਇਹ ਪ੍ਰਸਕ੍ਰਾਈਬਡ ਓਪੀਓਡਸ ਨੇ, ਜਿਹੜੀਆਂ ਪੇਨ ਕਿਲਰ ਦਵਾਈਆਂ ਨੇ ਜਿਹੜੀਆਂ ਡਾਕਟਰ ਲਿਖ ਕੇ ਦਿੰਦਾ, ਗੈਰ ਕਾਨੂੰਨੀ ਤੌਰ ਤੇ ਵੇਚੀਆਂ ਜਾ ਰਹੀਆਂ ਆ ਇਹਨਾਂ ਦੀ ਸਹੀ ਵਰਤੋਂ ਕਰਨ ਦੀ ਥਾਂ ਤੇ। ਕੁਛ ਫਾਰਮੇਸੀਆਂ ਇਹਦੇ ਵਿੱਚ ਦੱਸੀਆਂ ਜਾ ਰਹੀਆਂ ਆ, ਕੁਛ ਡਾਕਟਰ ਉਹ ਉਹਨਾਂ ਦੇ ਉੱਤੇ ਸ਼ੱਕ ਆ ਕਿ ਉਹ ਇਸ ਸਾਰੀ ਜਿਹੜੀ ਟ੍ਰੈਫਿਕ ਆ ਇਹਦੇ ਵਿੱਚ ਵਿਦਨ BC Canada ਤੇ ਇੰਟਰਨੈਸ਼ਨਲੀ ਇਹਦੇ ਵਿੱਚ ਰਲੇ ਆ ਜਾਂ ਮਦਦ ਕਰ ਰਹੇ ਆ। BC ministry of health ਇਸ ਇਸ਼ੂ ਦੀ ਇਨਵੈਸਟੀਗੇਸ਼ਨ ਪਹਿਲਾਂ ਹੀ ਕਰ ਰਹੀ ਆ। ਪੁਲਿਸ ਜਿਹੜੀ ਆ ਜਲਦੀ ਲੱਗਦਾ ਕਿ ਕੁਝ ਫਾਰਮੇਸੀਜ਼ ਦੇ ਉੱਤੇ ਫੋਕਸ ਕਰੂਗੀ। ਜਿਹੜਾ ਡਾਕੂਮੈਂਟ ਆ ਜਿਹੜਾ ਲੀਕ ਹੋਇਆ ਆ, ਦੱਸਿਆ ਜਾ ਰਿਹਾ ਆ, ਉਹਦੇ ਵਿੱਚੋਂ ਇਹ ਕੁਝ ਗੱਲਾਂ ਸਾਹਮਣੇ ਆ ਰਹੀਆਂ ਆ ਕਿ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ, ਜਿਹੜੀ ਇਹ ਡਾਕੂਮੈਂਟ ਆ ਇਹ BC conservative ਦੁਆਰਾ ਦੱਸੇ ਗਏ ਸੀ ਤੇ ਹੈਲਥ ਮਿਨਿਸਟਰ ਨੇ ਕਿਹਾ ਸੀ ਕਿ ਇਹਦੇ ਨਾਲ ਇਨਵੈਸਟੀਗੇਸ਼ਨ ਦੇ ਉੱਤੇ ਮਾੜਾ ਅਸਰ ਪੈ ਸਕਦਾ। ਡਾਕੂਮੈਂਟ ਇਹ ਦੱਸਦੇ ਆ ਕਿ ਜਿਹੜੀ ਪ੍ਰਸਕ੍ਰਿਪਸ਼ਨ ਹੈਗੀ ਆ ਇਹਦੀ ਹਾਈਡਰੋਮੋਰਫਿਨ, ਜਿਹੜੀ ਕਿ ਇੱਕ ਬਹੁਤ ਸਟਰੋਂਗ ਓਪੀਓਇਡ ਆ, ਉਹਦੀ ਜਿਹੜੀ ਪ੍ਰਸਕ੍ਰਿਪਸ਼ਨ ਆ 20 ਗੁਣਾ ਵੱਧ ਗਈ ਆ ਪਿਛਲੇ ਸਾਲਾਂ ਦੇ ਵਿੱਚ। ਵੀ ਇਦਾਂ ਥੋੜਾ 20 ਗੁਣਾ ਲੋਕਾਂ ਦੇ ਦਰਦ ਜ਼ਿਆਦਾ ਹੋਣ ਲੱਗ ਪਿਆ। ਗੜਬੜ ਇਹ ਲੱਗਦੀ ਆ ਕਿ ਉਹ ਵੈਸੇ ਲਿਖੀ ਜਾ ਰਹੀ ਆ। ਕੁਝ ਜਿਹੜੀਆਂ ਫਾਰਮੇਸੀਜ਼ ਨੇ ਉਹਨਾਂ ਦੇ ਉੱਤੇ ਵੀ ਇਸ ਗੱਲ ਦਾ ਦੋਸ਼ ਲੱਗ ਰਿਹਾ ਕਿ ਉਹ ਲੋਕਾਂ ਨੂੰ ਰਿਵਾਰਡ ਦੇ ਰਹੀਆਂ ਕਿ ਤੁਸੀਂ ਸਾਡੇ ਫਾਰਮੇਸੀ ਤੇ ਆਓ, ਤੁਹਾਨੂੰ ਅਸੀਂ ਆਹ ਦੇਵਾਂਗੇ, ਤੁਹਾਨੂੰ ਆਹ ਦੇਵਾਂਗੇ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ ਤੇ ਅਨੈਤਿਕ ਵੀ ਆ। ਕੁਛ ਜਿਹੜੇ ਹਾਊਸਿੰਗ ਸਟਾਫ ਆ ਉਹਨਾਂ ਦੇ ਉਹ ਮਤਲਬ ਆਪਣੇ ਜਿਹੜੇ ਕਿਰਾਏਦਾਰ ਨੇ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਉਹ ਫਲਾਣੀ ਫਾਰਮੇਸੀ ਦੇ ਉੱਤੇ ਜਾਓ ਉਹਨਾਂ ਦੀ ਓਪੀਓਇਡ ਪ੍ਰਸਕ੍ਰਿਪਸ਼ਨ ਦੇ ਲਈ। ਸੋ ਜਿਹੜਾ ਅਮਰੀਕਾ ਆ ਉਹ ਕੈਨੇਡਾ ਦੇ ਉੱਤੇ ਪ੍ਰੈਸ਼ਰ ਪਾ ਰਿਹਾ ਕਿ ਫੈਂਟਾਨਿਲ ਬਾਰਡਰ ਕ੍ਰਾਸਿੰਗ ਦੇ ਉੱਤੇ ਇਹਨੂੰ ਰੋਕਿਆ ਜਾਵੇ ਤੇ ਜਿਹੜੀ ਅੰਤਰਰਾਸ਼ਟਰੀ ਤਣਾਅ ਦੋਹਾਂ ਦੇਸ਼ਾਂ ਦੇ ਵਿੱਚ ਬਣਿਆ ਉਹ ਇਹਦੇ ਕਰਕੇ ਆ। ਜਿਹੜੀ ਇੱਕ ਸਪੈਸ਼ਲ ਟੀਮ ਆ ਜਿਹਦੇ ਵਿੱਚ ਸਾਬਕਾ ਪੁਲਿਸ ਆਫੀਸਰ ਵੀ ਆ, ਉਹ ਇਸ ਇਨਵੈਸਟੀਗੇਸ਼ਨ ਦੇ ਵਿੱਚ ਹੈਲਪ ਕਰ ਰਹੇ ਆ। ਸਰਕਾਰ ਜਿਹੜੀ ਆ ਕੋਸ਼ਿਸ਼ ਕਰ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜ਼ਿੰਮੇਵਾਰ ਲੋਕਾਂ ਨੂੰ ਜਿਹੜੀ ਇਹ ਗੈਰ ਕਾਨੂੰਨੀ ਡਰੱਗ ਸੇਲ ਆ ਉਹਦੇ ਵਿੱਚੋਂ ਲੱਭਿਆ ਜਾ ਸਕੇ। ਸੋ ਅਸਲ ਦੇ ਵਿੱਚ ਜਿਹੜੀ ਦਵਾਈ ਜਿੱਥੇ ਜਾਣੀ ਚਾਹੀਦੀ ਆ ਉੱਥੇ ਜਾਣ ਦੀ ਬਜਾਏ ਕਿਤੇ ਹੋਰ ਜਾ ਰਹੀ ਆ, ਜਿਹੜੀ ਕਿ ਬਹੁਤ ਖਤਰਨਾਕ ਗੱਲ ਆ।
ਅਗਲੀ ਦੋਸਤੋ ਗੱਲਬਾਤ ਇੱਕ ਆਪਾਂ ਅਕਸਰ ਗੱਲਬਾਤ ਕਰ ਰਹੇ ਹਾਂ ਕਿ ਜਦੋਂ ਦੀ ਅਮਰੀਕਾ ਦੇ ਨਾਲ ਟੈਨਸ਼ਨ ਬਣੀ ਹੈ, ਬਾਏ ਕੈਨੇਡੀਅਨ ਮੂਵਮੈਂਟ ਚੱਲੀ ਆ ਕਿ ਕੈਨੇਡਾ ਦਾ ਸਮਾਨ ਖਰੀਦਣਾ ਚਾਹੀਦਾ। ਜਿਹੜੀ ਕੈਨੇਡੀਅਨ ਸਰਕਾਰ ਆ, ਉਹ ਵੀ ਲੋਕਾਂ ਨੂੰ ਇਨਕਰੇਜ ਕਰ ਰਹੀ ਹੈ ਇਸ ਵੇਲੇ ਕਿ ਤੁਸੀਂ ਕੈਨੇਡਾ ਦੇ ਬਣੇ ਪ੍ਰੋਡਕਟ ਜਿਹੜੇ ਆ ਉਹ ਖਰੀਦੋ, ਇਨਸਟੈਡ ਕਿ ਤੁਸੀਂ ਅਮਰੀਕਾ ਦਾ ਖਰੀਦੋ। ਤੇ ਸਪੈਸ਼ਲੀ ਜਿਹੜੇ ਟੈਰਿਫ ਥ੍ਰੈਟਸ ਜਦੋਂ ਦੇ ਲੱਗੇ ਆ ਡੋਨਲਡ ਟਰੰਪ ਵੱਲੋਂ, ਉਹਦੇ ਤੋਂ ਬਾਅਦ। ਹੁਣ ਇੱਥੇ ਇੱਕ ਗੱਲ ਜਿਹੜੀ ਸਪਸ਼ਟ ਕਰਨ ਵਾਲੀ ਆ, ਡਿਫਰੈਂਟ ਲੇਬਲਸ ਨੇ ਇੱਥੇ, ਡਿਫਰੈਂਟ ਚੀਜ਼ਾਂ ਨੇ। ਇੱਕ ਤੇ ਲਿਖਿਆ ਹੈ ਪ੍ਰੋਡਕਟ ਆਫ ਕੈਨੇਡਾ, ਇੱਕ ਤੇ ਲਿਖਿਆ ਮੇਡ ਇਨ ਕੈਨੇਡਾ। ਹੁਣ ਇਹਦੇ ਵੱਖਰੇ ਵੱਖਰੇ ਅਰਥ ਨੇ। ਜੇ ਪ੍ਰੋਡਕਟ ਆਫ ਕੈਨੇਡਾ ਜਾਂ ਮੇਡ ਇਨ ਕੈਨੇਡਾ ਦਾ ਮਤਲਬ ਇੱਕ ਨਹੀਂ ਹੈ। ਜੇ ਕਿਸੇ ਚੀਜ਼ ਦੇ ਉੱਤੇ ਤੁਹਾਨੂੰ ਲਿਖਿਆ ਨਜ਼ਰ ਆਉਂਦਾ ਵੀ ਇਹ ਪ੍ਰੋਡਕਟ ਆਫ ਕੈਨੇਡਾ ਲੇਬਲ ਆ, ਇਹਦਾ ਮਤਲਬ ਇਹ ਆ ਕਿ ਘੱਟੋ ਘੱਟ 98% ਇਹ ਪ੍ਰੋਡਕਟ ਦੀ ਕਾਸਟ, ਜਿਹਦੇ ਵਿੱਚ ਇਨਗਰੀਡੀਐਂਟਸ ਜੋ ਕੁਝ ਉਹਦੇ 'ਚ ਪਿਆ ਹੈ, ਲੇਬਰ ਆ, ਉਹ ਸਾਰਾ ਕੁਝ ਕੈਨੇਡਾ ਤੋਂ ਆਇਆ। ਉਹ ਪ੍ਰੋਡਕਟ ਤੁਸੀਂ ਕੋਈ ਖਾਣ ਵਾਲੀ ਚੀਜ਼ ਕੁਝ ਵੀ ਲੈਣ ਜਾਂਦੇ ਹੋ, ਜੇ ਉਹਦੇ ਤੇ ਲਿਖਿਆ ਹੈ ਪ੍ਰੋਡਕਟ ਆਫ ਕੈਨੇਡਾ, ਇਹਦਾ ਮਤਲਬ ਬੜਾ ਸਿੱਧਾ ਆ ਕਿ ਇਸ ਪ੍ਰੋਡਕਟ ਦਾ 98% ਜਿਹੜੀ ਕਾਸਟ ਹੈ, ਇਹਦੀ ਕੀਮਤ ਆ, ਉਹਦਾ 98% ਹਿੱਸਾ, ਜਿਹਦੇ ਵਿੱਚ ਇਹਦੇ ਇਨਗਰੀਡੀਐਂਟਸ ਵੀ ਆਉਂਦੇ ਆ, ਇਹਦਾ ਸਮਾਨ ਵੀ ਆਉਂਦਾ ਆ ਤੇ ਇਹਦੇ ਲੇਬਰ ਵੀ ਆਉਂਦੀ ਆ, ਉਹ ਕੈਨੇਡਾ ਤੋਂ ਹੀ ਆਉਂਦਾ ਆ। ਦੂਜਾ ਪ੍ਰੋਡਕਟ ਆ ਜਿਹਦੇ ਤੇ ਮੇਡ ਇਨ ਕੈਨੇਡਾ ਲਿਖਿਆ ਆ। ਮੇਡ ਇਨ ਕੈਨੇਡਾ ਲੇਬਲ ਦਾ ਮਤਲਬ ਇਹ ਆ ਕਿ ਘੱਟੋ ਘੱਟ 51%, ਮਤਲਬ ਐਟ ਲੀਸਟ 51% ਪਰ ਲੈਸ ਦੈਨ 98% ਜਿਹੜਾ ਇਹਦੀ ਪ੍ਰੋਡਕਟ ਦੀ ਕਾਸਟ ਆ ਉਹ ਕੈਨੇਡੀਅਨ ਆ ਤੇ ਕੁਛ ਇਹਦੇ ਪਾਰਟ ਜਿਹੜੇ ਆ ਜਾਂ ਇੰਗਰੀਡੀਐਂਟਸ ਆ ਉਹ ਇੰਪੋਰਟ ਕੀਤੇ ਗਏ ਆ। ਸੋ ਇਹ ਦੋ ਵੱਡੇ ਫਰਕ ਨੇ। ਆਮ ਤੌਰ ਦੇ ਉੱਤੇ ਲੋਕ ਇਹ ਸਮਝ ਲੈਂਦੇ ਕਿ ਜਿਹਦੇ ਤੇ ਮੇਡ ਇਨ ਕੈਨੇਡਾ ਲਿਖਿਆ ਇਹ ਕੈਨੇਡਾ 'ਚ ਬਣਿਆ। ਨਹੀਂ, ਜਿਹਦੇ ਤੇ ਮੇਡ ਇਨ ਕੈਨੇਡਾ ਲਿਖਿਆ ਉਹਦਾ ਘੱਟੋ ਘੱਟ 51% ਹਿੱਸਾ ਉਹਦਾ ਇੱਥੇ ਆ, ਬਾਕੀ ਉਹਦਾ ਸਮਾਨ ਬਾਹਰੋਂ ਆਇਆ। ਜਿਹਦੇ ਤੇ ਪ੍ਰੋਡਕਟ ਆਫ ਕੈਨੇਡਾ ਲਿਖਿਆ ਉਹ 98% ਉਹਦੀ ਕਾਸਟ ਜਿਹੜੀ ਆ ਉਹ ਕੈਨੇਡਾ ਦੇ ਵਿੱਚ ਆ। ਸੋ ਕੁਛ ਜਿਹੜੇ ਪ੍ਰੋਡਕਟ ਹੈਗੇ ਆ ਉਹ ਉਹਨਾਂ ਦੇ ਉੱਤੇ ਲੇਬਲ ਨਹੀਂ ਲੱਗਾ ਹੁੰਦਾ, ਉੱਤੇ ਕਈ ਚੀਜ਼ਾਂ ਹੋਰ ਵੱਖਰੇ ਤਰ੍ਹਾਂ ਦੀਆਂ ਲੱਗੀਆਂ ਜਿਹੜੀਆਂ ਫੇਰ ਕਨਫਿਊਜ਼ਿੰਗ ਨੇ। ਜਿਵੇਂ ਕੁਛ ਤੇ ਲਿਖਿਆ ਹੁੰਦਾ "assembled in Canada with foreign parts" ਜਾਂ ਪੈਕਡ ਇਨ ਕੈਨੇਡਾ ਵੀ ਲਿਖਿਆ ਹੋ ਸਕਦਾ, ਉਹਦੇ ਅਰਥ ਵੱਖਰੇ ਨੇ। ਜਿਹੜੀਆਂ ਅੰਤਰਰਾਸ਼ਟਰੀ ਕੰਪਨੀਆਂ ਨੇ ਕੈਨੇਡਾ ਦੇ ਵਿੱਚ ਕੁਝ ਪ੍ਰੋਡਕਟ ਜਿਹੜੇ ਉਹਨਾਂ ਨੂੰ ਮੇਡ ਇਨ ਕੈਨੇਡਾ ਲੇਬਲ ਕਰ ਦਿੰਦੇ ਆ, ਐਕਚੁਅਲੀ ਉਹਨਾਂ ਨੂੰ ਬਾਹਰਲੀਆਂ ਕੰਪਨੀਆਂ ਦੁਆਰਾ ਬਣਾਇਆ ਗਿਆ, ਪਰ ਉਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ ਉਹ ਕੈਨੇਡਾ ਦੇ ਵਿੱਚ ਨੇ। ਫੋਰ ਐਗਜ਼ਾਮਪਲ, ਜਿਹੜੀ ਲੇਜ਼ ਦੇ ਇਹ ਚਿਪਸ ਹੈਗੇ ਆ, ਇਹ ਮੇਡ ਇਨ ਕੈਨੇਡਾ ਨੇ, ਪਰ ਜਿਹੜੀ ਪੈਪਸੀਕੋ ਜਿਹੜੀ ਇਹਨਾਂ ਨੂੰ ਕੰਪਨੀ ਬਣਾਉਣ ਵਾਲੀ ਆ ਉਹ ਅਮਰੀਕਾ ਦੀ ਆ। ਸੋ ਜਿਹੜੇ ਫੂਡ ਸਪੈਸੀਫਿਕ ਲੇਬਲ ਨੇ ਕੁਛ ਕੁਛ ਜਿਹੜੇ ਜਿਵੇਂ "roasted and blended in Canada" ਉਹਦੇ ਤੇ ਲਿਖਿਆ ਹੈ, ਜਿਹੜੀ ਕਈ ਕੌਫੀ ਨੇ ਜਿਹੜੀਆਂ, ਕਿਉਂਕਿ ਕੌਫੀ ਜਿਹੜੀਆਂ ਬੀਨਸ ਨੇ ਉਹ ਹਮੇਸ਼ਾ ਹੀ ਇੰਪੋਰਟ ਹੀ ਕੀਤਾ ਜਾਂਦਾ। ਸੋ ਜਿਹੜੇ ਸਟ੍ਰਿਕਟ ਰੂਲ ਤੇ ਜੁਰਮਾਨੇ ਇਹਦੇ ਨੇ, ਕੰਪਨੀਆਂ ਜਿਹੜੀਆਂ ਬਹੁਤ ਗਲਤ ਤਰੀਕੇ ਦੇ ਨਾਲ, ਕਿਉਂਕਿ ਬਹੁਤ ਸਾਰੇ ਲੋਕ ਗਲਤ ਵੀ ਲੇਬਲ ਕਰ ਰਹੇ ਆ, ਕਿਸੇ ਨਾ ਕਿਸੇ ਤਰ੍ਹਾਂ ਭੁਲੇਖਾ ਪੈ ਜਾਵੇ। ਉੱਥੇ ਇਹ ਵੀ ਕਿਹਾ ਗਿਆ ਕਿ ਕੈਨੇਡੀਅਨਸ ਜਿਹੜੇ ਆ ਉਹ ਉਹਨਾਂ ਨੂੰ 10 ਮਿਲੀਅਨ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ ਪਹਿਲੇ ਅਫੈਂਸ ਲਈ ਤੇ 15 ਮਿਲੀਅਨ ਡਾਲਰ ਰਿਪੀਟਡ ਵਾਇਲੇਸ਼ਨ ਦੇ ਲਈ। ਹੁਣ ਜਿਹੜਾ ਬੰਦਾ ਖਰੀਦ ਰਿਹਾ ਉਹਦੇ ਲਈ ਵੱਡਾ ਚੈਲੰਜ ਆ ਇਹ। ਕੁਛ ਲੋਕ ਜਿਹੜੇ ਉਹਨਾਂ ਨੂੰ ਇਹ ਔਖਾ ਲੱਗਦਾ ਵੀ ਕਿੱਦਾਂ ਲੱਭੀਏ, ਜਾਂ ਤਾਂ ਸਿੱਧਾ ਲਿਖਿਆ ਹੋਵੇ ਜਾਂ ਉਹਦਾ ਕੋਈ ਰੰਗ ਹੋਵੇ ਜਾਂ ਕੁਛ ਦੁੱਧ ਦੀ ਕੈਨ ਵਾਂਗੂ ਹੋਵੇ ਕਿ ਨੀਲੇ ਰੰਗ ਦੀ ਉਹਦੇ ਉੱਤੇ ਨਿਸ਼ਾਨੀ ਆ ਤੇ ਇਹਦਾ ਮਤਲਬ ਉਹ ਮੇਡ ਇਨ ਕੈਨੇਡਾ ਜਾਂ ਕੈਨੇਡਾ ਦੀ ਉਹ ਪ੍ਰੋਡਕਟ ਆਫ ਕੈਨੇਡਾ ਆ। ਸੋ ਹੁਣ ਸਪੋਰਟ ਕਿਉਂਕਿ ਜ਼ਿਆਦਾ ਵੱਧ ਰਹੀ ਆ, ਲੋਕ ਇਹ ਚੀਜ਼ ਨੂੰ ਲੱਭਣਾ ਜ਼ਿਆਦਾ ਸ਼ੁਰੂ ਕਰ ਦਿੱਤਾ ਲੋਕਾਂ ਨੇ, ਇਸ ਕਰਕੇ ਲੋਕ ਓਨਾ ਜ਼ਿਆਦਾ ਜਾਣਨਾ ਵੀ ਚਾਹੁੰਦੇ ਆ ਕਿ ਸਾਨੂੰ ਕੈਨੇਡਾ ਦੀ ਚੀਜ਼ ਦਾ ਪਹਿਲਾਂ ਪਤਾ ਲੱਗ ਜੇ, ਦੂਰੋਂ ਪਤਾ ਲੱਗ ਜੇ, ਸਾਨੂੰ ਬਰੀਕ ਲੇਬਲ ਨਾ ਪੜ੍ਹਨੇ ਪੈਣ, assembled in Canada, made in Canada, product of Canada। ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਸਮਝ ਨਹੀਂ ਲੱਗਦੀਆਂ ਵੀ ਇਹ ਹੈ ਕੀ ਹੈ। ਔਰ ਹਜ਼ਾਰਾਂ ਹੀ ਲੋਕ ਜਿਹੜੇ ਨੇ ਆਨਲਾਈਨ ਹੁਣ ਇਹਦੇ ਵਿੱਚ ਜਿਹੜੇ ਉਹ ਜੁਆਇਨ ਕਰ ਰਹੇ ਆ ਤੇ ਜਿਹੜੇ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਇਹਦੇ ਬਾਰੇ ਪਤਾ ਲੱਗੇ। ਕੈਨੇਡਾ ਸਰਕਾਰ ਨੇ ਆਪਣੀਆਂ ਐਡਸ ਮੈਟਾ ਦੇ ਉੱਤੇ ਦੁਬਾਰਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕੈਨੇਡੀਅਨ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਹੈ ਹੁਣ ਕਿ ਇਹ ਦੁਬਾਰਾ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ ਜਿਹੜੀਆਂ ਪਹਿਲਾਂ ਉਹਨਾਂ ਨੇ ਐਡਾਂ ਬੈਨ ਕੀਤੀਆਂ ਸੀ, ਉਸ ਫੈਸਲੇ ਨੂੰ ਬਦਲ ਕੇ ਦੁਬਾਰਾ ਐਡਸ ਇਹਨਾਂ ਨੇ ਉੱਥੇ ਕਰਨੀਆਂ ਸ਼ੁਰੂ ਕਰ ਦਿੱਤੀਆਂ। ਬੈਨ ਕਿਉਂ ਕੀਤਾ ਸੀ? ਜੁਲਾਈ 2023 ਦੇ ਵਿੱਚ ਇੱਕ ਰੌਲਾ ਪਿਆ ਸੀ, ਤੁਹਾਨੂੰ ਪਤਾ, ਬਹੁਤ ਵੱਡਾ, ਜਿਹੜਾ ਕੈਨੇਡਾ ਆ, ਇਹਨਾਂ ਨੇ ਮੈਟਾ ਤੇ ਜਿਹੜੇ ਪਲੇਟਫਾਰਮ ਨੇ ਇੰਸਟਾਗ੍ਰਾਮ ਤੇ ਜਿਹੜਾ ਫੇਸਬੁੱਕ ਆ, ਇਹਦੇ ਉੱਤੇ ਕੈਨੇਡੀਅਨ ਨਿਊਜ਼ ਨੂੰ ਬੰਦ ਕੀਤਾ ਸੀ ਤੇ ਉਹਦੇ ਉੱਤੇ ਜਿਹੜਾ ਸੀਗਾ ਇਹਨਾਂ ਨੇ ਟੈਕ ਕੰਪਨੀਆਂ ਨੂੰ ਕਿਹਾ ਸੀ ਕਿ ਤੁਸੀਂ ਨਿਊਜ਼ ਕੰਟੈਂਟ ਦੇ ਲਈ ਪੇ ਕਰੋ ਕੰਪਨੀਆਂ ਨੂੰ। ਇਹ ਰੌਲਾ ਕੀ ਸੀਗਾ ਉਸ ਵੇਲੇ? ਹੁਣ ਤੁਸੀਂ ਦੇਖੋਗੇ ਜਿਹੜੇ ਮੈਟਾ ਦੇ ਫੇਸਬੁੱਕ ਆ ਜਾਂ ਇੰਸਟਾਗ੍ਰਾਮ ਆ, ਇਹਦੇ ਉੱਤੇ ਨਿਊਜ਼ ਨਹੀਂ ਹੋਣਗੀਆਂ ਕੈਨੇਡਾ ਦੇ ਵਿੱਚ। ਨਿਊਜ਼ ਦਾ ਮਤਲਬ ਆ ਕਿ ਜਿਹੜੇ ਵੱਡੇ ਜਿੰਨੇ ਚੈਨਲ ਨੇ, ਆਪਣਾ channel punjabi ਵੀ ਆ, ਇਹਦੀ ਨਿਊਜ਼ ਤੁਸੀਂ ਕਰ ਨਹੀਂ ਸਕਦੇ, ਉਹਦੇ ਉੱਤੇ ਨਿਊਜ਼ ਨਹੀਂ ਫੇਸਬੁੱਕ ਦੇ ਉੱਤੇ ਕਰ ਸਕਦੇ, ਕਿਉਂਕਿ ਇਹ ਜੇ ਤੁਸੀਂ ਕਰੋਗੇ, ਜੇ ਫੇਸਬੁੱਕ ਉੱਥੇ ਅਲਾਉ ਕਰਦੀ ਹੈ ਤਾਂ ਉਹਨੂੰ ਜਿਸ ਕੰਪਨੀ ਦੀ ਨਿਊਜ਼ ਆ ਉਹਨੂੰ ਪੇ ਕਰਨਾ ਪਊਗਾ। ਫੇਸਬੁੱਕ ਕਹਿੰਦੀ ਸੀ ਜਾਂ ਇੰਸਟਾਗ੍ਰਾਮ ਇਹ ਕਹਿੰਦੇ ਸੀ ਵੀ ਨਿਊਜ਼ ਚੈਨਲ ਨੂੰ ਪੁੱਛਦਾ ਕੌਣ ਆ, ਜਿੰਨੇ ਵੀ ਵੱਡੇ ਮੇਨ ਸਟ੍ਰੀਮ ਜਾਂ ਕੋਈ ਵੀ ਨਿਊਜ਼ ਚੈਨਲ ਆ, ਵੀ ਸਾਡੇ ਉੱਤੇ ਆ ਕੇ ਤੇ ਉਹਨਾਂ ਦੀ ਐਡ ਹੁੰਦੀ ਆ ਤੇ ਇਸ ਕਰਕੇ ਅਸੀਂ ਪੈਸੇ ਕਮਾਉਂਦੇ ਆ। ਜਿਹੜੇ ਨਿਊਜ਼ ਚੈਨਲ ਸੀ ਉਹ ਕਹਿੰਦੇ ਵੀ ਖਬਰ ਲਿਆਉਣੀ, ਕੱਢਣੀ, ਕਰਨੀ ਸਾਰਾ ਕੁਛ ਤੇ ਚੈਨਲ ਕਰ ਰਿਹਾ ਤੇ ਜਿਹੜੀ ਫੇਸਬੁੱਕ ਜਾਂ ਉਹਦੇ ਉੱਤੇ ਤਾਂ ਪੈ ਹੀ ਰਿਹਾ, ਇਸ ਕਰਕੇ ਤੁਸੀਂ ਸਾਨੂੰ ਪੇ ਕਰੋ। ਉਹ ਰੌਲੇ ਦੇ ਤਹਿਤ ਹੁਣ ਕੈਨੇਡਾ ਦੇ ਵਿੱਚ ਜੁਲਾਈ 2023 ਤੋਂ ਬਾਅਦ ਨਿਊਜ਼ ਬੰਦ ਨੇ। ਫਿਰ ਜਦੋਂ ਨਿਊਜ਼ ਬੰਦ ਨੇ ਤਾਂ ਕੈਨੇਡਾ ਦਾ ਸਰਕਾਰ ਦਾ ਕਿਉਂਕਿ ਮੈਟਾ ਦੇ ਨਾਲ ਰੌਲਾ ਸੀ, ਉਹਨਾਂ ਨੇ ਆਪਣੀਆਂ ਐਡਸ ਵੀ ਬੰਦ ਕਰਤੀਆਂ ਸੀ ਵੀ ਠੀਕ ਆ, ਅਸੀਂ ਐਡ ਵੀ ਨਹੀਂ ਕਰਨੀ। ਹੁਣ ਇਹਨਾਂ ਨੇ ਜਾ ਕੇ ਫੈਸਲਾ ਕੀਤਾ ਵੀ ਚਲੋ ਅਸੀਂ ਐਡ ਜਿਹੜੀ ਆ ਉਹ ਕਰਾਂਗੇ। ਸਰਕਾਰ ਨੇ ਹੁਣ ਦੱਸਿਆ ਕਿ ਲੱਖ ਡਾਲਰ ਮੈਟਾ ਦੇ ਉੱਤੇ ਜਿਹੜਾ ਐਡਸ ਦੇ ਉੱਤੇ ਲਾਇਆ, ਲੋਕਾਂ ਨੂੰ ਇਹ ਦੱਸਣ ਦੇ ਲਈ ਕਿ ਜਿਹੜੀਆਂ ਟੈਂਪਰੇਰੀ ਟੈਕਸ ਬ੍ਰੇਕਸ ਨੇ ਗਰੋਸਰੀ ਦੇ ਉੱਤੇ, ਬੱਚਿਆਂ ਦੀ ਕੱਪੜਿਆਂ ਦੇ ਉੱਤੇ ਇਹ ਜਾਂ ਦੂਜੀਆਂ ਜਿਹੜੀਆਂ ਖਾਣੇ ਦੇ ਉੱਤੇ ਆ, ਇਹ ਦੱਸਣ ਦੇ ਲੱਖ ਡਾਲਰ ਕਹਿੰਦੇ ਉਹਨਾਂ ਨੇ ਮੈਟਾ ਦੇ ਉੱਤੇ ਲਾਇਆ। ਟੈਕਸ ਬ੍ਰੇਕ ਜਿਹੜੀਆਂ GST ਦੀਆਂ, GST ਆਹ ਹੌਲੀਡੇ ਜਿਹਦੇ ਵਿੱਚ ਜਿਹੜਾ ਨੋ ਗੁੱਡ ਸਰਵਿਸ ਟੈਕਸ ਜਿਹੜੀਆਂ ਕੁਝ ਚੀਜ਼ਾਂ ਦੇ ਉੱਤੇ ਸੀਗਾ, ਇਹ ਫਰਵਰੀ 15 ਤੱਕ ਚੱਲਣੀ ਆ ਤੇ ਇਹਦਾ ਜਿਹੜੀ ਕਾਸਟ ਆ 1.6 ਬਿਲੀਅਨ ਇਨ ਟੋਟਲ ਪੈਣੀ ਆ। ਮੈਟਾ ਨੇ ਹਜੇ ਵੀ ਨਿਊਜ਼ ਨੂੰ ਬਲੌਕ ਕੀਤਾ ਹੈ, ਭਾਵੇਂ ਕਿ ਸਰਕਾਰ ਦੀ ਦੁਬਾਰਾ ਉਹਨਾਂ ਨੇ ਐਡ ਆਪਣੀ ਇੱਥੇ ਸ਼ੁਰੂ ਕਰ ਦਿੱਤੀ ਆ, ਪਰ ਫੇਸਬੁੱਕ ਤੇ ਇੰਸਟਾਗ੍ਰਾਮ ਹਜੇ ਵੀ ਕੈਨੇਡੀਅਨ ਨਿਊਜ਼ ਜਿਹੜੀ ਆ ਉਹ ਯੂਜ਼ਰ ਨੂੰ ਸ਼ੋਅ ਨਹੀਂ ਕਰਦੇ। ਮਿਸ ਇਨਫੋਰਮੇਸ਼ਨ ਦੇ ਸੰਬੰਧੀ ਰੌਲਾ ਸੀਗਾ। ਕੁਝ ਐਕਸਪਰਟ ਚਿੰਤਤ ਨੇ ਕਿ ਮੈਟਾ ਦਾ ਡਿਸੀਜਨ ਜਿਹੜਾ ਕਿ ਜਿਹੜੀ ਫੈਕਟ ਚੈਕਿੰਗ ਆ ਉਹਨੂੰ ਰਿਪਲੇਸ ਕਰਨ ਦੇ ਨਾਲ ਫਰਕ ਪੈ ਸਕਦਾ, ਕਈ ਥਾਵਾਂ ਦੇ ਉੱਤੇ ਜਿਹੜੀ ਗਲਤ ਇਨਫੋਰਮੇਸ਼ਨ ਪਹੁੰਚ ਸਕਦੀ ਆ। ਮੀਡੀਆ ਗਰੁੱਪ ਜਿਹੜੇ ਕੈਨੇਡੀਅਨ ਮੀਡੀਆ ਆਰਗੇਨਾਈਜੇਸ਼ਨਸ, ਇਹਨਾਂ ਨੂੰ ਇਹ ਲੱਗਦਾ ਸੀ ਕਿ ਸਰਕਾਰ ਨੂੰ ਜਿਹੜਾ ਆ ਐਡਵਰਟਾਈਜ਼ ਕਰਨਾ ਚਾਹੀਦਾ ਲੋਕਲ ਨਿਊਜ਼ ਕੰਪਨੀਆਂ ਦੇ ਨਾਲ, ਜਾਂ ਨਾ ਕਿ ਜਿਹੜੇ ਇਹ ਅਮਰੀਕਾ ਦੀਆਂ ਕੰਪਨੀਆਂ ਨੇ ਫੇਸਬੁੱਕ ਵਰਗੀਆਂ, ਇਹਨਾਂ ਨੂੰ ਪੈਸਾ ਦੇਣਾ ਚਾਹੀਦਾ। ਸਰਕਾਰ ਦੀ ਜਸਟੀਫਿਕੇਸ਼ਨ ਇਹ ਆ, ਉਹ ਕਹਿੰਦੇ ਕਿ ਮੈਟਾ ਦਾ ਮਤਲਬ ਇਹ ਨਹੀਂ ਹੈ ਕਿ ਉਹ ਇਹਨਾਂ ਦੇ ਫੈਸਲੇ ਦੀ ਸਪੋਰਟ ਕਰਦੇ ਆ, ਇਹ ਤਾਂ ਸਿਰਫ ਇੰਨਾ ਹੀ ਹੈ ਕਿ ਉਹ ਲੋਕਾਂ ਤੱਕ ਪਹੁੰਚਣਾ ਚਾਹੁੰਦੇ ਆ ਕਿਸੇ ਵੀ ਤਰੀਕੇ ਦੇ ਨਾਲ, ਤੇ ਲੋਕਾਂ ਤੱਕ ਪਹੁੰਚਣ ਦਾ ਇਹੀ ਇੱਕ ਸਹੀ ਤਰੀਕਾ ਹੈ। ਕੈਨੇਡਾ ਲਗਭਗ 27.5 ਮਿਲੀਅਨ ਡਾਲਰ ਇਸ ਪ੍ਰੋਗਰਾਮ ਦੇ ਉੱਤੇ ਲਾ ਰਿਹਾ ਲੋਕਾਂ ਨੂੰ ਰੈਕੋਗਨਾਈਜ਼ ਕਰਨ ਦੇ ਲਈ ਕਿ ਫਾਲਸ ਇਨਫੋਰਮੇਸ਼ਨ ਆਨਲਾਈਨ ਤੁਹਾਨੂੰ ਨਾ ਦਿੱਤੀ ਜਾਵੇ। ਸੋ ਇਹਦੇ ਜਿੱਥੇ ਨਾਲ ਖਤਰੇ ਵੀ ਨੇ, ਉੱਥੇ ਕੈਨੇਡਾ ਸਰਕਾਰ ਦਾ ਇਹ ਫੈਸਲਾ ਵੀ ਹੁਣ ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲਾ ਹੋਊਗਾ ਕਿ ਜਿਹੜੀ ਇਹਨਾਂ ਨੇ ਦੁਬਾਰਾ ਐਡ ਮੈਟਾ ਦੇ ਪਲੇਟਫਾਰਮ ਦੇ ਉੱਤੇ ਕਰਨੀ ਸ਼ੁਰੂ ਕੀਤੀ ਹੈ, ਇਹਦੇ ਨਤੀਜੇ ਕੀ ਨਿਕਲਦੇ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।